ਪੂਰੀ ਦਿਹਾੜੀ ਨਿਕਲ ਕੇ ਸਵੇਰੇ 5 ਵਜੇ ਨਿਕਲਦੇ ਆ, ਸ਼ਾਮ 8-9 ਵਜੇ ਤੱਕ 300 ਰੁਪਿਆ ਵੀ ਨਹੀਂ ਬਣਦਾ। ਅੱਜ ਜੁਲਾਈ ਮਹੀਨਾ ਸ਼ੁਰੂ ਹੋ ਗਿਆ, ਪਹਿਲੀ ਤਰੀਕ ਹੈ। ਮੈਂ ਖੁਦ ਹੀ ਗੱਲ ਕਰਦਾ, ਮੈਂ ਬਾਕੀਆਂ ਦੀ ਕੀ ਗੱਲ ਕਰਨੀ, ਮੈਂ ਖੁਦ ਹੀ ਗੱਲ ਕਰਦਾ। ਚੌਧਰੀ ਬਲਵੀਰ ਮੇਰੇ ਬੱਚੇ ਪੜ੍ਹਦੇ, ਮੈਂ ਅੱਜ ਤੱਕ ਐਡਮਿਸ਼ਨ ਕਰਾ ਪਾਇਆ, ਨਾ ਮੈਂ ਅੱਜ ਤੱਕ ਜੁਲਾਈ ਤੱਕ ਦੀ ਫੀਸ ਭਰੀ ਆ। ਹੁਣ ਤੁਸੀਂ ਦੱਸੋ ਬਈ ਸਾਡੇ ਚਲਾਨ ਜੇ ਅੱਗੇ ਅੱਗੇ ਹੋਈ ਜਾਣ, ਅਸੀਂ ਕੀ ਕਰੀਏ? ਨਾ ਸਾਨੂੰ ਕਮਾਲਪੁਰ ਚੌਂਕ ਤੋਂ ਘੰਟਾ ਘਰ ਜਾਣ ਦੀ ਇਜਾਜ਼ਤ ਹੈ, ਨਾ ਅਸੀਂ ਬਹਾਦਰਪੁਰ ਗੇਟ ਤੋਂ ਘੰਟਾ ਘਰ ਨੂੰ ਸਵਾਰੀ ਲਿਆ ਸਕਦੇ, ਨਾ ਅਸੀਂ ਉਧਰੋਂ ਵਾਪਸੀ ਜਾ ਸਕਦੇ, ਨਾ ਅਸੀਂ ਇੱਥੋਂ ਕੋਟੂ ਤੋਂ ਅੰਦਰ ਨੂੰ ਘੰਟਾ ਘਰ ਨੂੰ ਜਾ ਸਕਦੇ। ਹੁਣ ਵੀ ਤੁਸੀਂ ਮੇਰੇ ਨਾਲ ਪੈਦਲ ਮਾਰਚ ਕਰ ਲਓ, ਕਿੰਨੀਆਂ ਗੱਡੀਆਂ ਮੈਂ ਤੁਹਾਨੂੰ ਖੜੀਆਂ ਦਿਖਾ ਦੂੰਗਾ। ਇਹ ਸਿਰਫ ਲਾਗੂ ਹੋਇਆ ਕਾਨੂੰਨ ਸਿਰਫ ਈ ਰਿਕਸ਼ੇ ਲਈ।
ਸਾਹਿਬ ਦੇ ਵਿੱਚ। ਅੱਛਾ, ਅੱਜ ਜਿਹੜਾ ਹੋ ਗਿਆ, ਇਹਦਾ ਹੱਲ ਲੱਭੋ, ਇਹਦਾ ਜੋ ਵੀ ਹੈਗਾ ਇਹ ਤੁਸੀਂ
ਮੰਤਰੀ ਸਾਹਿਬ, ਜਿਹੜੇ ਆਨਲਾਈਨ ਚਲਾਨ ਹੋਏ।
ਜਿਹੜਾ 10,000 ਰੁਪਇਆ ਚਲਾਨ, ਕੋਈ ਵੀ ਮੈਂ ਕਹਿੰਦਾ ਸ਼ਰਾਬ ਵੀ ਪੀਤੀ ਆ, ਉਹਨੂੰ ਬਾਹਰ ਨੂੰ ਬਿਠਾ ਲਓ, ਉਹਦੀ ਸਾਲੇ ਦੀ ਉੱਤਰ ਜਾਵੇ ਨਾ, ਇੱਧਰ ਦੇਖੋ, ਉਹਨੂੰ ਬਿਠਾਓ, ਉਹਨੂੰ ਕਹੋ ਇਹਨੂੰ ਲੈ ਜਾ ਥਾਣੇ ਬਿਠਾ ਦੇ।
ਸਾਡੀ ਕੋਈ ਯੂਨੀਅਨ ਦਾ, ਤੁਸੀਂ ਸਾਨੂੰ ਬੁਲਾਓ, ਅਸੀਂ ਖੁਦ ਜੁੱਤੀਆਂ ਮਾਰਾਂਗੇ ਤੁਹਾਡੇ ਨਾਲ ਮਿਲ ਕੇ।
ਇੱਕ ਮਿੰਟ ਠਹਿਰ ਜਾਓ। ਇਹਨੂੰ ਬਿਠਾ ਲੈਣਾ ਸੀਗਾ, ਇਹਦੀ ਗੱਡੀ ਕਰਾਣੀ ਸੀ ਖੜੀ ਕਰ। ਕਿਹੜੇ ਮੁਲਾਜ਼ਮ ਨੇ ਕੱਟਿਆ, ਕਿਹਦੇ ਹੱਥ ਕੱਟਿਆ?
ਰਕੇਸ਼ ਭਾਈ ਕੱਟਿਆ, ਰਕੇਸ਼ ਭਾਈ ਨੇ।
ਇੱਕ ਮਿੰਟ। ਉਹ ਇਹ ਖਬਰਾਂ ਦੀ ਭੈਣ ਚੋਦ ਢੂਆ ਮਾਰੋ ਤੁਸੀਂ ਖਬਰ ਦਾ। ਕੀ ਲੈਣਾ ਦੇਣਾ ਖਬਰ ਤੋਂ ਆਪਾਂ? ਪਹਿਲਾਂ ਮੇਰੀ ਗੱਲ ਸਮਝੋ। ਨਾ, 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 ਮੈਂ ਨਹੀਂ ਮੰਨਦਾ। ਨਾ, ਮੈਂ ਸ਼ਹਿਰ ਵਾਲਿਆਂ ਦੀ ਵੀ ਸੁਣਨੀ, ਮੈਂ ਇਹਨਾਂ ਮਜ਼ਦੂਰਾਂ ਦੀ ਵੀ ਸੁਣਨੀ, ਮੈਂ ਤੁਹਾਡੀ ਵੀ ਸੁਣਨ ਨੂੰ ਤਿਆਰ ਹਾਂ। ਪਰ ਮੈਂ ਆਹ 10,000 ਦਾ ਚਲਾਨ ਤਾਂ ਲੈ। ਨਹੀਂ, ਸ਼ਰਾਬ।
ਸਰ।
ਉਹ ਦੀਪਕ, ਇਹ ਸਮਾਨ ਦੀ ਵੀ ਗੱਲ ਕਰ, ਮਾੜਾ ਮੋਟਾ ਕੋਈ ਸਮਾਨ ਲੈ ਕੇ ਜਾਂਦਾ, ਉਹਦਾ ਵੀ ਚਲਾਨ ਕੱਟਦੇ ਆ।
ਬਿਨਾਂ ਦੱਸੇ ਗੱਡੀ ਚੱਕ ਕੇ ਲੈ ਕੇ ਗਿਆ।
ਗੱਡੀ ਚੱਕ ਕੇ ਲੈ ਗਿਆ।
ਮੇਰੇ ਘਰ ਕੰਮ ਚੱਲਦਾ।
ਗਰੀਬ ਆਦਮੀ ਹੈ, ਕੋਈ ਉੱਦਾਂ ਚਲਾਨ ਨਹੀਂ ਕਰੂਗਾ। ਪਹਿਲੇ ਇੱਕ ਵਾਰਨਿੰਗ ਦਊਗੇ ਇਹਨਾਂ ਦੇ ਪ੍ਰਧਾਨ ਨੂੰ। ਠੀਕ ਹੈ। ਫਿਰ ਮੈਂ ਕਰ
ਥਾਣਾ ਮੀਟਿੰਗ ਕਰਦੇ, ਅਸੀਂ ਜਾਈਦਾ ਮੀਟਿੰਗ 'ਚ, ਅਸੀਂ ਆਪਣੇ ਬੰਦਿਆਂ ਨੂੰ ਸਮਝਾ ਦਈਦਾ। ਸੁਣੋ, ਮਸਲਾ ਕੀ ਆ, ਆਵਾਰਾ ਜਿਹੜੇ ਆ ਕਈ ਰਿਟਾਇਰ ਹੋਏ ਪਏ, 35-35, 40-40 ਹਜ਼ਾਰ ਰੁਪਇਆ ਪੈਨਸ਼ਨ ਹੈ, ਉਹਨਾਂ ਨੇ ਗੰਦ ਪਾਇਆ ਪਿਆ। ਕਈ ਜਿਹੜੇ ਕਿਰਾਏ ਤੇ ਚਲਾਉਂਦੇ ਪਏ ਆ, ਇੱਕ ਮਾਲਕ ਨੇ 10-10 ਰਿਕਸ਼ੇ ਦਿੱਤੇ ਹੋਏ, ਕਿਰਾਏ ਤੇ ਚਲਾਉਣ ਡਏ ਆ, ਇਹਨਾਂ ਨੇ ਗੰਦ ਪਾਇਆ ਪਿਆ। ਸਾਡੀ ਯੂਨੀਅਨ ਦੇ ਬੰਦੇ।
ਔਰ ਕੁਛ ਸਾਡੇ ਈ ਰਿਕਸ਼ਾ ਜਿੰਨੇ ਮੇਰੇ ਛੋਟੇ ਭਰਾ ਆ, ਇਹ 'ਚ ਬੜੇ ਭਰਾ ਵੀ ਆ ਮੇਰੇ ਤੋਂ, ਔਰ ਸਭ ਤੋਂ ਮਿਹਨਤਕਸ਼ ਬੰਦੇ ਆ ਇਹ, ਜਿਹੜੀ ਆਪਣੀ ਜੀਵਿਕਾ ਜਿਹੜੀ ਆ ਬੜੀ ਇਮਾਨਦਾਰੀ ਨਾਲ ਕਮਾ ਕੇ ਖਾਂਦੇ ਆ। ਉਹ ਕਿੱਥੇ ਆ ਓਏ? ਦੂਜੇ ਬੰਦਾ ਭੇਜਿਆ ਸੀ ਲੈਣ ਤੂੰ। ਅਮਰੀਕਾ ਗਿਆ? ਹਾਂਜੀ। ਉਹ ਕੀ ਕਹਿੰਦੇ ਆ, ਇਮਾਨਦਾਰ ਬੰਦੇ ਆ, ਆਪਣੀ ਜੀਵਿਕਾ ਕਮਾ ਕੇ ਖਾਂਦੇ ਆ। ਅੱਜ ਹਰੇਕ ਆਦਮੀ ਨੂੰ ਰੁਜ਼ਗਾਰ ਦੀ ਲੋੜ ਹੈ ਔਰ ਇਹਨਾਂ ਦਾ ਰੁਜ਼ਗਾਰ ਈ ਰਿਕਸ਼ਾ ਹੈ। ਔਰ ਕਿਉਂਕਿ ਸਾਡੇ ਬਹੁਤ ਹੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਸਾਡੀ ਸਰਕਾਰ ਜਿਹੜੀ ਹੈ ਉਹ ਹਮੇਸ਼ਾ ਗਰੀਬ ਆਦਮੀ ਨਾਲ ਖੜੀ ਹੈ। ਹਰੇਕ ਜਿਹੜਾ ਜਿਹਨੇ ਸ਼ਾਮ ਨੂੰ ਮਿਹਨਤ ਨਾਲ ਰੋਟੀ ਖਾਣੀ, ਉਹਦੇ ਨਾਲ ਸਰਕਾਰ ਦਾ ਹਰੇਕ, ਮੈਂ ਤਾਂ ਖੁਦ ਖੜਾ ਹਾਂ ਕਿਉਂ ਮੈਂ ਖੁਦ ਉਸ ਗਰੀਬੀ ਚੋਂ ਨਿਕਲ ਕੇ ਅੱਜ ਰੋਟੀ ਕਮਾ ਕੇ ਖਾ ਰਿਹਾ ਔਰ ਇਹਨਾਂ ਦੀ ਬਦੌਲਤ ਜਿਹੜਾ ਹੈ ਵਿਧਾਨ ਸਭਾ 'ਚ ਇਹਨਾਂ ਦੀ ਗੱਲ ਕਰਦਾ ਜਾ ਕੇ, ਬਤੌਰ ਕੈਬਨਿਟ ਮੰਤਰੀ ਵੀ ਇਹਨਾਂ ਦੀ ਗੱਲ ਕਰਦਾ ਰਿਹਾ। ਮੇਰੇ ਕੱਲਾ ਕੱਲਾ ਬੰਦਾ ਦਿਲ ਦੇ ਕਰੀਬ ਹੈ ਔਰ ਇਹਨਾਂ ਦੇ ਹਰੇਕ ਹਿੱਤ ਲਈ ਮੈਂ ਖੜਾ। ਔਰ ਟ੍ਰੈਫਿਕ ਪੁਲਿਸ ਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਅਸੀਂ ਡਿਸਪਲਿਨ ਇਹਨਾਂ ਕੋਲ ਮੇਨਟੇਨ ਕਰਾਉਣਾ, ਬਟ ਉਹਦਾ ਅਸੀਂ ਕਿਸੇ ਤੇ ਬੋਝ ਲੱਦ ਕੇ ਨਹੀਂ ਕਰਾਉਣਾ। ਮੈਂ ਨਹੀਂ ਚਾਹੁੰਦਾ ਕਿ ਜਿਹਨੇ ਸ਼ਾਮ ਨੂੰ 500 ਰੁਪਈਆ ਕਮਾਉਣ ਦੇ ਉਹਨੂੰ ਲਾਲੇ ਪੈ ਜਾ 1000, 800, 300, 500, ਜੋ ਦਿਹਾੜੀ ਬਣਦੀ ਵੀ ਕਿ ਨਹੀਂ ਬਣਦੀ, ਜੋ ਵੀ ਹੈ। ਕਿਆ ਇਹ ਬੰਦਾ 10,000 ਰੁਪਈਆ ਚਲਾਨ ਭੁਗਤ ਸਕਦਾ?
ਤੇ ਸਰ, ਇਹ ਤਾਂ ਦਾਰੂ ਪੀ ਕੇ ਗੱਲ ਕਰ ਰਹੇ ਸੀਗੇ ਇੰਸਪੈਕਟਰ ਸਾਹਿਬ।
ਹਾਂ, ਜਿਹੜੀ ਦਾਰੂ ਪੀਣ ਵਾਲੀ ਗੱਲ ਕਰਦੇ, ਜਿਹੜਾ ਦਾਰੂ ਪੀ ਕੇ ਵੀ ਗੱਲ ਹੈ, ਉਹਦਾ ਦਾਰੂ ਪੀਣ ਦਾ ਵੀ ਸਾਡੇ ਕੋਲ ਹੱਲ ਹੈਗਾ। ਉਹਨੂੰ ਦਾਰੂ ਪੀਣ ਵਾਲੇ ਨੂੰ ਬਿਠਾਇਆ ਜਾਵੇ, ਉਹਦੀ ਗੱਡੀ ਲੌਕ ਕਰਕੇ ਉਹਦੀ ਚਾਬੀ ਲਈ ਜਾਵੇ, ਇੱਧਰ ਦੇਖਿਓ, ਉਹਦੀ ਗੱਡੀ ਸਾਈਡ ਤੇ ਲਾਈ ਜਾਵੇ, ਉਹਨੂੰ ਬਿਠਾ ਕੇ ਦੋ ਮੁਲਾਜ਼ਮ ਟ੍ਰੈਫਿਕ ਪੁਲਿਸ ਬੁਲਾਵੇ, ਉਹਨੂੰ ਕੋਤਵਾਲੀ ਪਈ ਉਹਦੇ ਘਰ।
ਕੀ ਉਸ ਦਾ ਚਲਾਨ ਨਹੀਂ ਹੋਊਗਾ ਜੀ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਉਹਨੂੰ ਬਿਠਾਇਆ ਜਾਵੇ, ਯੂਨੀਅਨ ਨੂੰ ਬੁਲਾਇਆ ਜਾਵੇ ਔਰ ਉਹਦੇ ਘਰਦਿਆਂ ਨੂੰ ਬੁਲਾਇਆ ਜਾਵੇ ਵੀ ਦੱਸੋ ਤੁਸੀਂ ਕੱਲ੍ਹ ਨੂੰ ਕਹਿਣਾ ਸਾਡੇ ਕੋਲ 10,000 ਦੇ ਨਹੀਂ ਹੁੰਦਾ, ਪਰ ਇਹਦਾ ਤਾਂ 10,000 ਚਲਾਨ ਹੈ, ਇਹਦਾ ਹੱਲ ਦੱਸੋ ਕੀ ਹੈ। ਇੱਕ ਮਿੰਟ ਯਾਰ, ਇਹਦਾ ਹੱਲ ਦੱਸੋ ਕੀ ਹੈ। ਅਗਲੇ ਕੱਲ੍ਹ ਨੂੰ ਯੂਨੀਅਨ ਫੈਸਲਾ ਲਏਗੀ ਇੱਥੇ ਵੀ ਕਿਆ ਇਹਨੂੰ ਦੁਬਾਰਾ ਗੱਡੀ ਚਲਾਉਣ ਦੇਣੀ ਆਪਾਂ ਕਿ ਨਹੀਂ ਚਲਾਉਣ ਦੇਣੀ, ਤਾਂ ਕਿ ਇਹ ਕੱਲ੍ਹ ਨੂੰ ਇਹ ਗੱਲ ਕਹਿਣ ਜੋਗੇ ਨਹੀਂ ਹੋਊਗੇ ਵੀ ਸਾਡਾ 10,000 ਦਾ ਚਲਾਨ ਹੋ ਗਿਆ। ਨੰਬਰ 1, ਮੈਂ ਦੇਖੋ ਟ੍ਰੈਫਿਕ ਪੁਲਿਸ ਨੇ ਡਿਸਪਲਿਨ ਮੇਨਟੇਨ ਕਰਨਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਲੇਕਿਨ ਟ੍ਰੈਫਿਕ ਪੁਲਿਸ ਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਜਿਹੜਾ ਗਰੀਬ ਆਦਮੀ ਆਪਣੀ ਰੋਟੀ ਕਮਾ ਕੇ ਖਾਂਦਾ, ਉਹਨੂੰ ਇੱਕ ਮੌਕਾ, ਨੌਲੇਜ, ਉਹਦੀ ਫੋਟੋ ਖਿੱਚੋ, ਉਹਦੀ ਫੋਟੋ ਖਿੱਚ ਕੇ ਬਕਾਇਦਾ ਇਹਨਾਂ ਦੇ ਪ੍ਰਧਾਨ ਜੀ ਇਹਨਾਂ ਨੇ ਖੁਦ ਕਿਹਾ ਵੀ ਅਸੀਂ ਉਸ ਬੰਦੇ ਦੇ ਨਾਲ ਨਹੀਂ ਹੈ ਜਿਹੜਾ ਡਿਸਪਲਿਨ ਤੋੜਦਾ। ਨੰਬਰ 1, ਇਹਨਾਂ ਨੇ ਇਹ ਨਹੀਂ ਕਿਹਾ ਵੀ ਜੀ ਸਾਡਾ ਬੰਦਾ ਡਿਸਪਲਿਨ ਤੋੜੇ। ਜੇ ਇਹ ਕਹਿੰਦੇ ਡਿਸਪਲਿਨ ਤੋੜਨ ਦੀ ਗੱਲ ਕਰਦੇ, ਮੈਂ ਤੁਹਾਡੇ ਨਾਲ ਗੱਲ ਨਹੀਂ ਸੀ ਕਰਨੀ ਇੱਥੇ ਖੜੇ ਹੋ ਕੇ। ਇਹਨਾਂ ਨੇ ਇਹ ਗੱਲ ਦੀ ਜ਼ਮਾਨਤ ਲਈ ਹੈ ਵੀ ਅਸੀਂ ਕਿਸੇ ਨੂੰ ਵੀ ਜਿਹੜਾ ਹੈਗਾ ਡਿਸਪਲਿਨ ਤੋੜਨ ਦੀ ਆਗਿਆ ਨਹੀਂ ਦੇਵਾਂਗੇ, ਬਟ ਉਹਦਾ ਅਗਰ ਅਸੀਂ ਮੌਕੇ ਤੇ ਆਨਲਾਈਨ ਚਲਾਨ ਕਰ ਦਿੰਦੇ ਆ ਤੇ ਫਿਰ ਬਹੁਤ ਮੁਸ਼ਕਲ ਹੋ ਜਾਊ, ਕਿਉਂਕਿ ਗਰੀਬ ਆਦਮੀ ਕੋਲ 5000 10,000 ਰੁਪਈਆ ਹੈ ਨਹੀਂਗਾ। ਮੈਂ ਬੜੀ ਸਪਸ਼ਟ ਗੱਲ ਕਹਿਣਾ, ਉਹਨੂੰ ਇੱਕ ਵਾਰਨਿੰਗ ਇਹਨਾਂ ਦੇ ਥਰੂ, ਵੱਧ ਤੋਂ ਵੱਧ ਦੋ ਵਾਰਨਿੰਗ, ਉਹਨੂੰ ਇਹਨਾਂ ਨੂੰ ਕਹਿੰਦਾ ਵੀ ਦੂਜੀ ਵਾਰਨਿੰਗ ਤੋਂ ਬਾਅਦ ਅਸੀਂ ਉਹਦਾ ਚਲਾਨ ਕਰਾਂਗੇ, ਇਹ ਸ਼ਰਾਬ ਪੀ ਕੇ ਤਾਂ 10,000 ਦਾ ਹੀ ਕਰਾਂਗੇ। ਆਪਣੇ ਆਪ ਜਿਹੜਾ ਹੈਗਾ ਇਹ ਹਟ ਜਾਊਗਾ ਜਾਂ ਉਹ ਤੇ ਯੂਨੀਅਨ ਫੈਸਲਾ ਲਏਗੀ। ਉਹ ਬੋਲੋ ਕਾਕਾ, ਇੱਕ ਮਿੰਟ ਠਹਿਰ ਜਾਓ, ਮੈਂ ਗੱਲ ਠੀਕ ਕਰ ਰਿਹਾ?
ਅਸੀਂ ਉਸ ਬੰਦੇ ਦਾ ਵਿਰੋਧ ਕਰਾਂਗੇ।
ਅੱਛਾ, ਮੈਂ ਗੱਲ ਠੀਕ ਕਹਿ ਰਿਹਾ?
ਹਾਂਜੀ, ਬਹੁਤ ਵਧੀਆ।
ਮੈਂ ਦੇਖੋ, ਇਹ ਅੱਜ ਤੁਹਾਡੀ ਜਿਹੜੀ ਗੱਲ ਆ ਸ਼ਹਿਰ 'ਚ ਹਰੇਕ ਜਗ੍ਹਾ ਪਹੁੰਚਣੀ ਹੈ।
ਹਾਂਜੀ ਹਾਂਜੀ।
ਮੇਰੀ ਗੱਲ ਸਮਝੋ, ਮੈਂ ਗੱਲ ਠੀਕ ਕਰ ਰਿਹਾ? ਤੁਸੀਂ
ਸਹੀ ਗੱਲ ਆ ਕਿ ਜਿੰਨੀਆਂ ਹੁਸ਼ਿਆਰਪੁਰ ਦੇ ਵਿੱਚ ਰਜਿਸਟਰਡ ਯੂਨੀਅਨ ਚੱਲਦੀਆਂ, ਉਹਨਾਂ ਦੇ ਅਸੀਂ ਪ੍ਰਧਾਨ ਸਾਹਿਬਾਨ ਇਹ ਜ਼ਿੰਮੇਵਾਰੀ ਲੈਂਦੇ ਆ, ਜੇ ਕੋਈ ਸਾਡੀ ਯੂਨੀਅਨ ਦਾ ਮੈਂਬਰ ਕੋਈ ਡਿਸਪਲਿਨ ਨੂੰ ਤੋੜਦਾ ਆ, ਕੋਈ ਰੂਡਲੀ ਅਫਸਰ ਦੇ ਨਾਲ ਬੋਲਦਾ ਆ ਜਾਂ ਕੋਈ ਗਲਤ ਕੰਮ ਕਰਦਾ ਪਾਇਆ ਗਿਆ, ਅਸੀਂ ਉਹਨੂੰ ਖੁਦ ਤੁਹਾਡੇ ਸਾਹਮਣੇ ਬਿਠਾ ਕੇ, ਚੌਂਕ ਦੇ ਵਿੱਚ ਬਿਠਾ ਕੇ ਛਿੱਤਰ ਮਾਰਾਂਗੇ, ਮੁੜ ਕੇ ਉਹਨੂੰ ਰਕਸ਼ਾ ਨਹੀਂ ਚਲਾਉਣ ਦੇਵਾਂਗੇ। ਔਰ ਜੇਕਰ ਸਾਡੇ ਬੰਦੇ ਆਪਣੀ ਮਿਹਨਤ ਕਰ ਰਹੇ, ਕਮਾਈ ਮਿਹਨਤ ਬੱਚੇ ਪਾਲ ਰਹੇ ਆ, ਨਜਾਇਜ਼ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਵੇ, ਫਿਰ ਆਪਾਂ ਜੀ ਉਸ ਚੀਜ਼ ਨੂੰ ਤੁਹਾਡੇ ਕੋਲ ਮੰਗ ਰੱਖਾਂਗੇ।
ਭਾਈ, ਇਹ ਚਲਾਨ ਜਿਹੜਾ ਕੱਟ ਹੋਇਆ, ਸ਼ਰਾਬ ਪੀ ਕੇ ਕੱਟ ਹੋਇਆ।
ਮੇਰੀ ਗੱਲ, ਮੈਂ ਤੁਹਾਨੂੰ ਦੱਸਦਾ ਜੀ।
ਚਲਾਨ ਨਹੀਂ ਕੱਟ ਹੋਣਾ।
ਮੈਂ ਤੁਹਾਨੂੰ ਦੱਸਦਾ, ਇੱਕ ਮਿੰਟ, ਇਹਦਾ ਮੈਂ ਤੁਹਾਨੂੰ ਦੱਸਦਾ, ਇਹ ਜਿਹੜੀ ਯੂਨੀਅਨ ਦੀ ਸਾਡੀ ਦੀ ਗੱਡੀ ਹੈ, ਇਹ ਜਿਹੜੀ ਗੱਡੀ ਲੇਡੀਜ਼ ਚਲਾਉਂਦੀ ਹੈ, ਉਹਦੇ ਘਰ ਵਾਲਾ ਹੈਗਾ ਸ਼ਰਾਬੀ ਕਬਾਬੀ ਜੀ। ਉਹ ਘਰ ਗੱਡੀ ਖੜੀ ਸੀ ਰਕਸ਼ਾ, ਉਹ ਬੰਦਾ ਘਰੋਂ ਚਾਬੀ ਲਾ ਕੇ ਹੀ ਰਕਸ਼ਾ ਚੱਕ ਲਿਆਇਆ, ਫਿਰ ਇਹ ਚਲਾਨ ਹੋਇਆ ਜੀ। ਅਗਰਵਾਈਜ਼ ਇਹ ਲੇਡੀਜ਼ ਸਾਡੀ ਯੂਨੀਅਨ ਦੇ ਵਿੱਚ ਗੱਡੀ ਚਲਾਉਂਦੀ ਹੈ।
ਨਹੀਂ ਜੀ, ਉਹਨਾਂ ਕੋਈ ਐਕਸੀਡੈਂਟ ਹੋ ਜਾਂਦਾ ਜੀ, ਕੋਈ ਐਕਸੀਡੈਂਟ ਹੋ ਜਾਂਦਾ ਜੀ ਉਹਨਾਂ।
ਵਾਲੇ ਨੂੰ ਤਾਂ ਕਹਿੰਦੇ ਵੀ ਐਕਸੀਡੈਂਟ ਕਰ ਲੈਂਦਾ। ਇੰਨੇ ਹੋਟਲਾਂ ਦੇ ਵਿੱਚੋਂ, ਇੰਨੇ ਬਾਰਾਂ ਦੇ ਵਿੱਚੋਂ ਸ਼ਰਾਬ ਪੀ ਕੇ ਲੋਕੀ ਕਾਰਾਂ ਲੈ ਕੇ ਆਉਂਦੇ, ਉਹ ਨਹੀਂ ਐਕਸੀਡੈਂਟ ਕਰ ਸਕਦੇ? ਉਹਨਾਂ ਦਾ ਚਲਾਨ ਹੁੰਦਾ?
ਨਹੀਂ, ਨਹੀਂ।
ਗੱਲ ਤਾਂ ਇਹ ਦੇਖੀ ਚੱਲਦੀ ਹੈ ਜੀ।
ਦੇਖੋ, ਗੱਲ ਆਪਾਂ ਸਾਰੀ ਚੱਲਣੀ ਹੈ ਜੀ, ਟ੍ਰੈਫਿਕ ਦੇ ਮਾਮਲੇ ਤੇ ਗੱਲ ਹੈ।
ਆਪਾਂ ਇੱਕ
ਟ੍ਰੈਫਿਕ ਦੇ ਵਿੱਚ ਹੀ ਕਾਰਾਂ ਵੀ ਆ ਜਾਂਦੀਆਂ, ਰਿਕਸ਼ੇ ਵੀ ਆ ਜਾਂਦੇ, ਸਕੂਟਰ ਮੋਟਰਸਾਈਕਲ ਵੀ ਆ ਜਾਂਦੇ ਆ।
ਇਸ ਗੱਲ ਦੀ ਅਸੀਂ ਸ਼ਰਾਬ ਪੀ ਕੇ ਚਲਾਉਣ ਦੀ ਸਪੋਰਟ ਬਿਲਕੁਲ ਨਹੀਂ ਕਰਦੇ, ਨੰਬਰ 1। ਅਸੀਂ ਕਿਸੇ ਵੀ ਲੈਵਲ ਤੇ ਮੈਂ ਸਪੋਰਟ ਨਹੀਂ ਕਰਦਾ, ਨੰਬਰ 1। ਪਹਿਲੀ ਗੱਲ ਹੈ, ਡਿਸਪਲਿਨ ਮੇਨਟੇਨ ਹੋਣਾ ਚਾਹੀਦਾ। ਸ਼ਰਾਬ ਪੀ ਕੇ ਗੱਡੀ ਨਹੀਂ ਚਲਾਉਣੀ ਚਾਹੀਦੀ ਕਿਸੇ। ਜਿਹੜੇ ਡਿਸਪਲਿਨ ਟ੍ਰੈਫਿਕ ਪੁਲਿਸ ਦੇ ਮੇਨਟੇਨ ਹੋਣੇ ਚਾਹੀਦੇ, ਨੰਬਰ 1। ਨੰਬਰ 2, ਸਿਰਫ ਇਸ ਗੱਲ ਦੀ ਇਹਨਾਂ ਦੀ ਸਪੋਰਟ ਹੈਗੀ ਹੈ ਕਿ ਪੁਲਿਸ ਇਹਨਾਂ ਦਾ ਪਹਿਲੇ ਸੱਟੇ ਚਲਾਨ ਨਹੀਂ ਕਰੇਗੀ, ਨੰਬਰ 1। ਉਹ ਚਲਾਨ ਨਹੀਂ ਕਰੇਗੀ, ਇਹਨਾਂ ਦੀ ਫੋਟੋ ਖਿੱਚੇਗੀ। ਇਸ ਬੰਦੇ ਨੂੰ ਜੇ ਲੈ ਆਇਆ ਸੀ ਗੱਡੀ, ਇਹਨੂੰ ਪੁਲਿਸ ਬਿਠਾ ਕੇ 2 ਘੰਟੇ ਬਿਠਾ ਛੱਡਦੀ, ਪੁੱਛਦੀ। ਹੁਣ ਇਹ 10,000 ਰੁਪਈਆ ਇਸ ਤਰ੍ਹਾਂ ਨਹੀਂ ਕੋਈ ਤਾਂ ਹੈ ਨਹੀਂ, ਮਾਫ ਕਰਨਾ। ਇਹ ਇੰਸਪੈਕਟਰ ਨੂੰ, ਜਿਹੜਾ ਵੀ ਟ੍ਰੈਫਿਕ ਪੁਲਿਸ ਦਾ ਮੁਲਾਜ਼ਮ ਹੈ, ਇਹਨੂੰ ਚਾਹੀਦਾ, ਉਹਨੂੰ ਇਹ ਪਤਾ ਵੀ 10,000 ਰੁਪਏ ਨਹੀਂ ਦਿੱਤਾ ਜਾ ਸਕਦਾ। ਮੈਂ ਸਪਸ਼ਟ ਕਹਿਣਾ, ਨਹੀਂ ਦਿੱਤਾ ਜਾ ਸਕਦਾ, ਠੀਕ ਹੈ। ਉਹਨੂੰ ਬਿਠਾ ਲੈਂਦੇ, ਉਹਨੂੰ ਕਹੋ ਇਹਨੂੰ ਬੁਲਾਉਂਦੇ ਜਾਂ ਕਹੋ ਵੀ ਇਹਨੂੰ ਕਹਿੰਦੇ, ਫੇਰ ਕਹਿੰਦੇ ਜੀ ਇਹ 10,000 ਦਾ ਚਲਾਨ ਬਣਦਾ। ਇੱਕ ਮਿੰਟ ਠਹਿਰ ਜਾਓ। ਮੈਂ ਕਿਸੇ ਦੀ ਬੇਵਜ੍ਹਾ, ਟ੍ਰੈਫਿਕ ਦੇ ਰੂਲ ਸਭ ਤੋਂ ਇੰਪੋਰਟੈਂਟ ਚੀਜ਼ ਆ। ਸਾਰੀ ਦੁਨੀਆ ਸਾਡੀ ਜ਼ਿੰਦਗੀ ਨਾਲ ਜੁੜੀ ਹੋਈ ਹੈ। ਕੱਲ੍ਹ ਨੂੰ ਜਿੰਨਾ ਟ੍ਰੈਫਿਕ ਦਾ ਸਿਸਟਮ ਹੈ, ਹਰੇਕ ਨਾਲ ਜੁੜਿਆ। ਇਹਨਾਂ ਦੇ ਅੰਦਰ ਸਵਾਰੀਆਂ ਵੀ ਬੈਠੀਆਂ ਹੁੰਦੀਆਂ, ਉਹਨਾਂ ਦੀ ਜ਼ਿੰਦਗੀ ਵੀ ਨਾਲ ਹੁੰਦੀ, ਰਿਸਕੀ ਹੁੰਦੀ ਹੈ। ਇਹਨਾਂ ਨੂੰ ਮੈਂ ਕਿਸੇ ਨੂੰ ਇਹ ਅਲਾਉ ਨਹੀਂ ਕਰਦਾ ਵੀ ਟ੍ਰੈਫਿਕ ਦਾ ਰੂਲ ਤੋੜੋ ਜਾਂ ਗੱਡੀ ਤੇਜ਼ ਚਲਾਓ, ਜਾਂ ਜਿੱਥੇ ਇਹਨਾਂ ਨੂੰ, ਜਿੱਥੇ ਪੁਲਿਸ ਨੇ ਜਿੱਥੇ ਜਿੱਥੇ ਖੜੇ ਹੁੰਦਾ ਇਹਨਾਂ ਨੂੰ ਕਿਹਾ, ਜਿੱਥੇ ਜਿੱਥੇ ਦਿੱਤਾ ਉੱਥੇ ਉੱਥੇ ਖੜੇ ਹੋ। ਲੇਕਿਨ ਆਪਾਂ ਪੁਲਿਸ ਨੂੰ ਮੈਂ ਇੱਕ ਇੰਸਟਰਕਸ਼ਨ ਕਰਨੀ ਚਾਹੁੰਦਾ। ਮੈਂ ਸਾਰੇ ਅਫਸਰ ਇੱਥੇ ਮੌਕੇ ਤੇ ਬੁਲਾਇਆ, ਉਹਨਾਂ ਨੂੰ ਹੁਣ ਗੱਲ ਕਰਾਂਗਾ, ਇਹਨਾਂ ਸਾਹਮਣੇ ਗੱਲ ਕਰਾਂਗਾ ਔਰ ਉਹਨਾਂ ਨੂੰ ਇੰਸਟਰਕਸ਼ਨ ਕਰਾਂਗਾ। ਇਹਨਾਂ ਨੂੰ ਇੱਕ ਲਗਾਤਾਰ ਉਹਦੀ ਗੱਡੀ ਦੀ ਫੋਟੋ ਖਿੱਚੋ, ਉਹਨੂੰ ਇੱਕ ਦੋ ਮੌਕੇ ਦੇ ਦਿਓ। ਉਹਦਾ ਪਹਿਲੇ ਸੱਟੇ ਚਲਾਨ, ਕੋਈ ਗਰੀਬ ਆਦਮੀ ਹੈ, ਸ਼ਾਮ ਨੂੰ 500-700 ਰੁਪਇਆ ਇਕੱਠਾ ਕਰਨਾ। ਉਹਦਾ ਫੈਸਲਾ ਜਿਹੜਾ ਹੈ ਯੂਨੀਅਨ ਸ਼ਾਮ ਨੂੰ ਕਰ ਦੇਗੀ ਆਪਣੇ ਆਪ।
ਤਾਂ ਕਿ ਇਹਨਾਂ ਦਾ ਕੋਈ ਇਤਰਾਜ਼ ਨਹੀਂ ਆਏਗਾ, ਇੱਦਾਂ ਇਕੱਠੇ ਨਹੀਂ ਹੋਣਾ ਪਏਗਾ। ਸ਼ਹਿਰ ਦਾ ਟ੍ਰੈਫਿਕ ਅੱਜ ਦਾ ਜਾਮ ਹੋਇਆ ਕਿਉਂਕਿ ਆ ਮੇਨ ਰੋਡ ਹੈ, ਜਿੱਦਾਂ ਇਹਨਾਂ ਨੇ ਅੱਜ ਤੱਕ ਇਹ ਵੀ ਆਪਣੀ ਜਗ੍ਹਾ ਮਜਬੂਰ ਸੀਗੇ, ਹੋ ਸਕਦਾ। ਹਾਂ, ਇੱਕ ਗੱਲ ਮੈਂ ਮੁਲਾਜ਼ਮਾਂ ਨੂੰ ਕਹਿਣੀ ਚਾਹੁੰਦਾ, ਕੋਈ ਮੁਲਾਜ਼ਮ ਹੈ, ਇਹਨਾਂ ਦੇ ਇੰਸਪੈਕਟਰ ਸਾਹਿਬ ਖੜੇ, ਹੈੱਡ ਖੜੇ ਆ, ਭਗਤ ਜੀ ਬੜੇ ਅੱਛੇ ਅਫਸਰ ਆ, ਕੋਈ ਇਦਾਂ ਦੀ ਗੱਲ ਨਹੀਂ, ਇਹਨਾਂ ਦਾ ਮੈਂ ਮਾਣ ਕਰਦਾ। ਜਿੱਦਾਂ ਸ਼ਾਇਦ ਕੋਈ ਹੋਰ ਅਫਸਰ ਹੁੰਦਾ ਤਾਂ ਮੈਂ ਤੁਰੰਤ ਫੈਸਲਾ ਲੈਂਦਾ ਉਹਦੇ ਬਾਰੇ, ਲੇਕਿਨ ਉਹਨਾਂ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ, ਤੁਹਾਡਾ ਕੋਈ ਵੀ ਆਦਮੀ ਜਿਹੜਾ ਹੈ, ਇੱਕ ਮਿੰਟ ਠਹਿਰ ਜਾਓ, ਉਸ ਬੰਦੇ ਦੀ ਰਿਕਾਰਡਿੰਗ ਕਰੇਗਾ, ਉਸ ਰਿਕਸ਼ਾ ਵਾਲੇ ਦੀ, ਉਹਦੇ ਕੋਲ ਕੈਮਰਾ ਹੈਗਾ ਹਰ ਇੱਕ ਵਕਤ, ਉਹਦੀ ਰਿਕਾਰਡਿੰਗ ਕਰੇਗਾ ਅਗਰ ਕੋਈ ਬੋਲਦਾ। ਲੇਕਿਨ ਆਪਣਾ ਮੁਲਾਜ਼ਮ, ਮੈਨੂੰ ਹੁਣ ਇਹਨਾਂ ਸੁਣਾਇਆ, ਕੋਈ ਆਪਣਾ ਮੁਲਾਜ਼ਮ ਗਾਲ ਨਹੀਂ ਕੱਢੇਗਾ।
ਨਹੀਂ ਕੱਢੇਗਾ ਸਰ।
ਅੱਜ ਤੋਂ ਬਾਅਦ ਇਹਨੂੰ ਗਾਲ ਨਹੀਂ ਕੱਢੇਗਾ। ਮੈਨੂੰ ਦੱਸੋ, ਅਸੀਂ ਕਿਸੇ ਗੱਲ ਸੁਣਨ ਨੂੰ ਤਿਆਰ ਆ ਕਿ ਤੁਹਾਡਾ ਮੁਲਾਜ਼ਮ ਕਿਸੇ ਗੱਲ ਜੇ ਇਹਨੇ ਕੱਢੀ ਆ, ਫਿਰ ਕੱਢੇ।
ਨਹੀਂ ਸਰ, ਨਹੀਂ।
ਜੇ ਉਹਨੇ ਕੱਢੀ ਆ ਤੇ ਫਿਰ ਉਹਨੂੰ ਬਿਠਾ ਲਵੇ।
Right sir.
ਮੇਰੀ ਕੋਈ ਗਾਲ ਨਹੀਂ ਕੱਢੇਗਾ। ਮੇਰੇ ਕੋਲ ਇਹਨਾਂ ਨੇ ਮੈਨੂੰ ਰਿਕਾਰਡਿੰਗਾਂ ਦਿੱਤੀਆਂ। ਮੈਂ ਤੁਹਾਨੂੰ ਕਹੋ ਤਾਂ ਮੈਂ ਸਰਵਜਨਿਕ ਤੌਰ ਤੇ ਸੁਣਾ ਦਿੰਦਾ।
ਠੀਕ ਹੈ ਸਰ।
ਫਿਰ ਉਸ ਮੁਲਾਜ਼ਮ ਦੀ ਕੰਡੀਸ਼ਨ ਕੀ ਹੋਏਗੀ, ਦੱਸ ਦਿਓ।
ਰਾਈਟ।
ਉਹਨੂੰ ਕੱਲ ਨੂੰ ਫਿਰ ਹੋ ਸਕਦਾ ਉਹਨੂੰ ਕੋਰਟ 'ਚ ਜਾਣਾ ਪਵੇ ਉਸ ਮੁਲਾਜ਼ਮ ਨੂੰ।
ਜੀ, ਜੀ।
ਤਾਂ ਆਪਾਂ ਇਹ ਚੀਜ਼ਾਂ, ਮੈਂ ਡਿਸਪਲਿਨ ਮੇਨਟੇਨ ਦੇ ਵਿੱਚ ਮੈਂ ਕਦੀ ਤੁਹਾਡੀ ਨਹੀਂ ਬੋਲਦਾ, ਬਟ ਮੈਂ ਗਰੀਬ ਆਦਮੀ ਨਾਲ ਹਰੇਕ ਨਾਲ ਹਮਦਰਦੀ ਰੱਖਣੀ ਆ। ਇਹ ਜਿੰਨੇ ਚਲਾਨ ਹੈਗੇ ਆ ਇਹਨਾਂ ਨੂੰ ਆਦੀਆ ਜੀ, ਹੁਣ ਤੁਸੀਂ ਅੱਗੇ, ਇੱਕ ਮਿੰਟ ਠਹਿਰ ਜਾਓ, ਹੁਣ ਅੱਗੇ ਤੋਂ ਯੂਨੀਅਨ ਦੱਸੇਗੀ ਵੀ ਤੁਹਾਡਾ ਚਲਾਨ ਜਿਹੜਾ ਹੈ, ਇੱਕ ਮਿੰਟ ਠਹਿਰ ਜਾਓ, ਮੈਂ ਇਹਨਾਂ ਨੂੰ ਕਹਿ ਦਿੱਤਾ ਇੱਕ ਵਾਰੀ, ਦੋ ਵਾਰੀ, ਉਸ ਤੋਂ ਬਾਅਦ ਉਸ ਬੰਦੇ ਦੀ ਜ਼ਿੰਮੇਵਾਰੀ ਜਿੰਨੇ ਤੁਹਾਡੀ ਯੂਨੀਅਨ ਦੇ ਹੈੱਡ ਹੈਗੇ ਤੁਹਾਨੂੰ ਲੈਣੀ ਪੈਣੀ।
ਇਹ ਸੀਗਾ, ਕੁਛ ਵੀਰ ਸੀਗੇ ਸਾਡੇ ਈ ਰਿਕਸ਼ਾ ਭਰਾ ਜਿਹੜੇ ਆ, ਜਿਹਨਾਂ ਕੋਲ ਡਰਾਈਵਿੰਗ ਲਾਇਸੈਂਸ ਜਾਂ ਆਰਸੀ ਜਾਂ ਹੋਰ ਕੋਈ ਆਟੋ ਜਿਹੜਾ ਈ ਰਿਕਸ਼ਾ ਉਹਦਾ ਕੋਈ ਵੀ ਕਾਗਜ਼ ਨਹੀਂ ਸੀ। ਇਹਦੀ ਬਾਹੁਕਮ ਅਫਸਰਾਨ ਬਾਲਾ ਅਸੀਂ ਇਹਨਾਂ ਦੀ ਸਪੈਸ਼ਲ ਚੈਕਿੰਗ ਕਰਨ ਡਏ ਸੀਗੇ। ਉਹਦੇ ਵਿੱਚ ਜਿਨ੍ਹਾਂ ਵਿਅਕਤੀਆਂ ਕੋਲ ਕੋਈ ਕਾਗਜ਼ ਪੱਤਰ ਨਹੀਂ ਸੀ, ਉਹਨਾਂ ਦੇ ਟ੍ਰੈਫਿਕ ਰੂਲ ਮੁਤਾਬਕ ਜੋ ਚਲਾਨ ਬਣਦੇ ਆ, ਉਹ ਅਸੀਂ ਕੀਤੇ ਆ। ਬਿਲਕੁਲ ਟ੍ਰੈਫਿਕ ਰੂਲ ਦੇ ਜਾਬਤੇ ਵਿੱਚ ਰਹਿ ਕੇ ਕੀਤੇ ਆ। ਬਾਕੀ ਕੁਛ ਏਰੀਆ ਜਿਹੜਾ ਘੰਟਾ ਘਰ ਸਾਈਡ ਵਾਲਾ ਏਰੀਆ ਹੈ, ਜਿੱਥੇ ਸਾਡੇ ਜਿਹੜੇ ਆ ਬਾਹਰੋਂ ਜਿਹੜੇ ਵੀਰ ਹੁਸ਼ਿਆਰਪੁਰ ਦੇ ਰਹਿਣ ਵਾਲੇ ਆ, ਬਾਹਰਲੇ ਮੁਲਕਾਂ ਤੋਂ ਜਦ ਉਹ ਵੀ ਆਉਂਦੇ, ਉਹ ਵੀ ਸਾਰੇ ਇੱਥੇ ਆਉਂਦੇ ਆ ਤੇ ਰਸ਼ ਹੋ ਜਾਂਦਾ ਬਹੁਤ ਜ਼ਿਆਦਾ, ਜਿਹਦੇ ਵਿੱਚ ਤੁਹਾਨੂੰ ਸਭ ਨੂੰ ਪਤਾ ਕਿ ਇਸ ਟਾਈਮ ਗਰਮੀ ਦਾ ਬਹੁਤ ਮੌਸਮ ਹੈ, ਗਰਮੀ ਹੈ, ਬਹੁਤ ਜ਼ਿਆਦਾ ਗਰਮੀ ਹੈ। ਉਹਦੇ ਵਿੱਚ ਕੀ ਹੁੰਦਾ ਕਿ ਜਦੋਂ ਛੋਟੇ ਬੱਚੇ ਸਕੂਲ ਵਾਲੀਆਂ ਬੱਸਾਂ ਹੁੰਦੀਆਂ ਤੇ ਈ ਰਿਕਸ਼ਿਆਂ ਕਰਕੇ ਉੱਥੇ ਜਿਹੜਾ ਜਾਮ ਸੀਗਾ ਲੱਗਦਾ ਸੀ। ਇਹਦੇ ਕਰਕੇ ਅਸੀਂ ਸਾਰਿਆਂ ਨੂੰ ਬੇਨਤੀ ਕੀਤੀ ਸੀਗੀ ਕਿ ਪਲੀਜ਼ ਕੋਟੂ ਮੋੜ ਤੋਂ ਘੰਟਾ ਘਰ, ਕਮਾਲਪੁਰ ਤੋਂ ਘੰਟਾ ਘਰ ਤੇ ਜਿਹੜਾ ਹੈਗਾ ਆਪਣਾ ਚੌਂਕ ਹੈ ਦੂਸਰਾ ਬਹਾਦਰਪੁਰ ਚੌਂਕ ਹੈ, ਉਸ ਸਾਈਡ ਤੋਂ ਤੁਸੀਂ ਸਵਾਰੀ ਲੈ ਕੇ ਜਾਂ ਕੋਈ ਛੋਟਾ ਬੱਚਾ ਜਾਂ ਕੋਈ ਗਰਭਵਤੀ ਇਸਤਰੀ ਜਾਂ ਕੋਈ ਐਮਰਜੈਂਸੀ ਵਾਲੇ ਵਿਅਕਤੀ ਨੂੰ ਲੈ ਕੇ ਆ ਸਕਦੇ ਹੋ, ਪਰ ਖਾਲੀ ਤੁਸੀਂ ਨਾ ਲੈ ਕੇ ਆਓ। ਇਹ ਵਿਅਕਤੀ ਉੱਥੇ ਖਾਲੀ ਘੁੰਮਦੇ ਸੀ ਬਿਨਾਂ ਵਜ੍ਹਾ, ਨਾ ਕੋਈ ਸਵਾਰੀ ਲੈ ਕੇ ਆਏ, ਨਾ ਕੋਈ ਛੱਡ ਕੇ ਆਏ, ਜਿਹਦੇ ਕਰਕੇ ਇਹ ਦੋ ਚਾਰ ਚਲਾਨ ਜਿਹੜੇ ਸਾਡੇ ਮੁਲਾਜ਼ਮਾਂ ਨੇ ਕੀਤੇ ਸੀਗੇ। ਇਸ ਕਰਕੇ ਇਹਨਾਂ ਨੇ ਆਪਣਾ ਰੋਸ ਜ਼ਾਹਰ ਕੀਤਾ ਵੀ ਸਾਡੇ ਜਿਹੜੇ ਚਲਾਨ ਹੈ ਉਹ ਕਿਉਂ ਕੀਤੇ ਆ, ਇਸ ਕਰਕੇ ਸਾਰੇ ਇਕੱਠੇ ਹੋਏ ਸੀ।
ਕੀ ਅੱਗੇ ਤੋਂ ਈ ਰਿਕਸ਼ਾ ਦੇ ਚਲਾਨ ਨਹੀਂ ਕੀਤਾ ਜਾਊਗਾ ਜੀ?
ਨਹੀਂ ਜੀ, ਦੇਖੋ, ਜਿਹੜਾ ਵਿਅਕਤੀ, ਕੋਈ ਵੀ ਵਿਅਕਤੀ, ਇਕੱਲਾ ਈ ਰਿਕਸ਼ੇ ਵਾਲਾ ਨਹੀਂ, ਉਹ ਕੋਈ ਵੀ ਵਿਅਕਤੀ ਹੋਵੇ ਜਿਹੜਾ ਟ੍ਰੈਫਿਕ ਰੂਲਾਂ ਦੀ ਪਾਲਣਾ ਨਹੀਂ ਕਰੇਗਾ, ਉਹਦਾ ਚਲਾਨ ਜਿਹੜਾ ਉਹ ਕੀਤਾ ਜਾਵੇਗਾ।
ਸਰ, ਐਮਐਲਏ ਸਾਹਿਬ ਜਿੰਪਾ ਜੀ ਨੇ ਅੱਜ ਕਹਿ ਦਿੱਤਾ ਵੀ ਸ਼ਰਾਬ ਪੀਣ ਵਾਲੇ ਦਾ ਚਲਾਨ ਨਹੀਂ ਕੱਟਿਆ ਜਾਊਗਾ। ਤੇ ਸ਼ਰਾਬੀਆਂ ਵਾਸਤੇ ਅੱਜ ਬਹੁਤ ਵਧੀਆ ਦਿਨ ਹੈ ਅੱਜ, ਮੈਂ ਕਹਿੰਦਾ।
ਨਹੀਂ ਸਰ, ਉਹ ਇਸ ਤਰ੍ਹਾਂ ਸੀਗਾ, ਇੱਕ ਚਲਾਨ ਸੀ ਜਿਹੜਾ ਸਾਡੇ ਹੀ ਮੁਲਾਜ਼ਮ ਨੇ ਕੀਤਾ ਸੀਗਾ ਔਰ ਉਹ ਚਲਾਨ ਮੇਰੇ ਨੋਟਿਸ ਵਿੱਚ ਹੈ। ਉਹਦੇ ਵਿੱਚ ਕੀ ਸੀਗਾ ਕਿ ਉਹ ਵਿਅਕਤੀ ਉਹ ਇਹਨਾਂ ਦੇ ਕਹਿਣ ਮੁਤਾਬਕ ਹੈ ਕਿ ਉਹ ਵਿਅਕਤੀ ਆਪਣੀ ਘਰਵਾਲੀ ਦਾ ਜਿਹੜਾ ਈ ਰਿਕਸ਼ਾ ਸੀਗਾ, ਉਹ ਲੈ ਕੇ ਆ ਗਿਆ। ਪਰ ਸਾਨੂੰ ਇਹਦੇ ਬਾਰੇ ਕੀ ਗਿਆਨ ਹੈ ਕਿ ਜਿਹੜਾ ਵਿਅਕਤੀ ਚਲਾ ਰਿਹਾ, ਇਹ ਈ ਰਿਕਸ਼ਾ ਇਹਦਾ ਕਿ ਜਾਂ ਆਪਣੀ ਘਰਵਾਲੀ ਦਾ ਉਹਦੀ ਬਿਨਾਂ ਦੱਸੇ, ਬਿਨਾਂ ਮਜਬੂਰੀ ਦੇ ਲੈ ਕੇ ਆਇਆ। ਔਰ ਉਸ ਈ ਰਿਕਸ਼ਾ ਨੂੰ ਪਬਲਿਕ ਨੇ ਰੋਕਿਆ। ਉਸ ਵਿਅਕਤੀ ਨੇ ਸ਼ਰਾਬ ਇੰਨੀ ਪੀਤੀ ਸੀ, ਉਹਨੂੰ ਕੁਝ ਨਹੀਂ ਸੀ ਪਤਾ ਲੱਗ ਰਿਹਾ ਕਿ ਮੈਂ ਕਿੱਧਰ ਨੂੰ ਜਾਣਾ, ਕੀ ਕਰਨਾ, ਕੀ ਨਹੀਂ ਕਰਨਾ। ਔਰ ਉਹਦੇ ਵਿੱਚ ਦੋ ਸਵਾਰੀਆਂ ਵੀ ਬੈਠੀਆਂ ਸੀਗੀਆਂ। ਜਦੋਂ ਉਹ ਰੋਕਿਆ ਉਹਨਾਂ ਨੇ ਤੇ ਮੁਲਾਜ਼ਮ ਨੂੰ ਫੋਨ ਕੀਤਾ, ਸਾਡਾ ਮੁਲਾਜ਼ਮ ਆਇਆ ਮੌਕੇ ਤੇ, ਉਹਨਾਂ ਨੇ ਜਿਹੜਾ ਸਾਡਾ ਐਲਕੋਮੀਟਰ ਹੈ ਉਹਦੇ ਨਾਲ ਚੈੱਕ ਕੀਤਾ, ਜਿਹਦੇ ਚੈੱਕ ਕਰਨ ਤੇ ਉਸ ਵਿਅਕਤੀ ਦੀ ਸ਼ਰਾਬ ਪੀਣ ਦੀ ਕਾਫੀ ਵੱਧ ਮਾਤਰਾ ਆਈ, ਜਿਹਦੇ ਕਰਕੇ ਉਹਦਾ ਚਲਾਨ ਜਿਹੜਾ ਸੀ ਉਹ ਕੀਤਾ ਗਿਆ। ਤੇ ਮੈਂ ਪਲੀਜ਼ ਸਾਰੇ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਜਦੋਂ ਕੋਈ ਵਿਅਕਤੀ ਸ਼ਰਾਬ ਪੀ ਕੇ ਡਰਾਈਵਿੰਗ ਕਰਦਾ ਹੈ, ਉਹ ਬਹੁਤ ਘਾਤਕ ਸਿੱਧ ਹੁੰਦਾ ਆਪਣੇ ਵਾਸਤੇ ਵੀ ਤੇ ਹੋਰ ਦੂਸਰੇ ਵਿਅਕਤੀਆਂ ਵਾਸਤੇ ਵੀ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਸਾਰੇ ਈ ਰਿਕਸ਼ਾ ਵੀਰ, ਇਹ ਮੇਰੇ ਛੋਟੇ ਭਰਾ ਆ, ਇਹ ਮੇਰੇ ਸ਼ਹਿਰ ਦੇ ਵਾਸੀ ਆ, ਮੇਰੇ ਆਪਣੇ ਬੱਚੀਆਂ ਬੱਚੇ ਆ, ਮੈਂ ਇਹਨਾਂ ਨੂੰ ਵੀ ਬੜੇ ਅਦਬ ਸਤਿਕਾਰ ਨਾਲ ਬੇਨਤੀ ਕਰੂੰਗਾ ਕਿ ਪਲੀਜ਼ ਤੁਸੀਂ ਸਾਰੇ ਆਪਣੇ ਡਰਾਈਵਿੰਗ ਲਾਇਸੈਂਸ ਬਣਾਓ, ਆਰਸੀਆਂ ਬਣਾਓ। ਕੋਈ ਵੀ ਵਿਅਕਤੀ ਸ਼ਰਾਬ ਪੀ ਕੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਵਹੀਕਲ ਹੈ ਉਹ ਨਾ ਚਲਾਵੇ, ਤਾਂ ਜੋ ਕੋਈ ਸ਼ਹਿਰ ਦੇ ਵਿੱਚ ਕੋਈ ਅਣਸੁਖਾਵੀਂ ਘਟਨਾ ਜਿਹੜੀ ਹੈ ਨਾ ਵਾਪਰ ਸਕੇ। ਬਾਕੀ ਜਿਹੜਾ ਟ੍ਰੈਫਿਕ ਪੁਲਿਸ ਦਾ, ਦੇਖੋ, ਮੈਨੂੰ ਮਾਨਯੋਗ ਐਸਐਸਪੀ ਸਾਹਿਬ ਜੀ ਹੁਸ਼ਿਆਰਪੁਰ ਜੀ ਨੇ ਟ੍ਰੈਫਿਕ ਦੀ ਜ਼ਿੰਮੇਵਾਰੀ ਦਿੱਤੀ ਹੈ। ਉਸ ਜ਼ਿੰਮੇਵਾਰੀ ਨੂੰ ਬਾਖੂਬੀ ਨਿਭਾਉਣਾ ਮੇਰੀ ਇੱਕ ਜ਼ਿੰਮੇਵਾਰੀ ਹੈ। ਉਹ ਨਿਭਾਉਣ ਵਾਸਤੇ ਮੈਂ 24 ਆਵਰ ਤਤਪਰ ਹਾਂ। ਜਿਹੜਾ ਵਿਅਕਤੀ ਗਲਤੀ ਕਰੇਗਾ, ਉਹਦਾ ਜ਼ਰੂਰ ਚਲਾਨ ਕੀਤਾ ਜਾਵੇਗਾ। ਜਿਹੜਾ ਬਿਲਕੁਲ ਠੀਕ ਚੱਲ ਰਿਹਾ, ਅਸੀਂ ਉਹਦਾ ਸਨਮਾਨ ਕਰਾਂਗੇ। ਹੁਣ ਦੇਖੋ, ਇੱਕ ਯੂਨੀਅਨ ਹੈ ਇਹ ਸ਼੍ਰੀ ਬਾਲਮੀਕ ਜੀ ਈ ਰਿਕਸ਼ਾ ਯੂਨੀਅਨ, ਉਹਦੇ ਵਿੱਚੋਂ ਪੰਜ ਵਿਅਕਤੀਆਂ ਨੇ, ਮੈਨੂੰ ਸਭ ਪਤਾ, ਪੰਜ ਮੋਬਾਈਲ ਉਹਨਾਂ ਨੇ ਮੈਨੂੰ ਦਿੱਤੇ ਆ। ਅਸੀਂ ਉਹ ਘਰਾਂ ਵਿੱਚ ਜਾ ਕੇ ਲੋਕਾਂ ਦੇ ਦੇ ਕੇ, ਇੱਕ ਸੋਨੇ ਦੀ ਸੀਗੀ ਮੁੰਦਰੀ, ਉਹ ਘਰ ਵਾਪਸ ਕਰਕੇ ਆਏ। ਇੱਕ 12 ਸਾਲ ਦਾ ਬੱਚਾ ਸੀਗਾ, ਮੈਨੂੰ ਪਤਾ, ਭਰ ਸਰਦੀ ਗਰਮੀਆਂ ਦੇ ਦਿਨ ਸੀ, ਮਿਸਟਰ ਲਾਡੀ ਪ੍ਰਧਾਨ ਜੀ ਨੇ ਤੇ ਦੀਪਕ ਆਦੀਆ ਜੀ ਨੇ ਮੈਨੂੰ ਉਹ ਦਿੱਤਾ ਸੀ ਬੱਚਾ। ਅਸੀਂ ਨਾਲ ਜਾ ਕੇ ਉਹਨਾਂ ਦੇ ਘਰ ਵਾਪਸ ਕਰਕੇ ਆਏ ਆ। ਅਸੀਂ ਇਹਨਾਂ ਦੇ ਧੰਨਵਾਦੀ ਵੀ ਹੈਗੇ ਆ। ਅਸੀਂ ਪਲੀਜ਼ ਇਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਨੂੰ ਕੋਆਪਰੇਟ ਕਰੋ, ਤਾਂ ਜੋ ਅਸੀਂ ਸ਼ਹਿਰ ਦਾ ਮਾਹੌਲ ਜਿਹੜਾ ਮਾਹੌਲ ਤੇ ਟ੍ਰੈਫਿਕ ਨੂੰ ਪੂਰੇ ਸੁਚਾਰੂ ਢੰਗ ਨਾਲ ਚਲਾ ਸਕੀਏ।
ਹਾਂਜੀ ਸਰ, ਮੋਟਰਸਾਈਕਲ ਜਿਸ ਤਰ੍ਹਾਂ ਮੇਰਾ ਮੋਟਰਸਾਈਕਲ ਹੈ, ਅਗਰ ਕੋਈ ਲੈ ਕੇ ਜਾਂਦਾ, ਉਹ ਗਲਤ ਕੰਮ ਕਰਦਾ ਤੇ ਕੀ ਮੇਰੇ ਤੇ ਕਾਰਵਾਈ ਹੋਊਗੀ ਜੀ?
ਬਿਲਕੁਲ ਜੀ, ਉਹ ਜਿਸ ਵਿਅਕਤੀ ਦਾ ਵਹੀਕਲ ਹੈ ਉਹਦੇ ਖਿਲਾਫ ਕਾਰਵਾਈ ਹੋਊਗੀ। ਮੌਕੇ ਤੇ ਜਿਹੜਾ ਵਹੀਕਲ ਵਿਅਕਤੀ ਲੈ ਕੇ ਗਿਆ, ਉਸ ਵਿਅਕਤੀ ਨੇ ਕੀ ਅਪਰਾਧ ਕੀਤਾ, ਕੀ ਜੁਰਮ ਕੀਤਾ, ਮੋਟਰ ਵਹੀਕਲ ਐਕਟ ਤਹਿਤ ਜਾਂ ਆਈਪੀਸੀ ਤਹਿਤ ਜੋ ਬਣਦੀ ਕਾਰਵਾਈ ਉਹਦੇ ਖਿਲਾਫ ਉਹ ਬਣਦੀ, ਉਹ ਕੀਤੀ ਜਾਵੇਗੀ।